ਮੋਗਾ ਜ਼ਿਲ੍ਹਾ ਭਾਜਪਾ ਦਫ਼ਤਰ ਵਿਖੇ ਪੰਜਾਬ ਭਰ ਤੋਂ ਵਰਕਰਾਂ ਲਈ ਇੱਕ ਸਿਖਲਾਈ ਕੈਂਪ ਸ਼ੁਰੂ ਹੋਇਆ, ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਤੋਂ ਭਾਜਪਾ ਵਰਕਰ ਪਹੁੰਚੇ। ਇਹ ਕੈਂਪ ਕਾਰਜਕਾਰੀ ਪ੍ਰਧਾਨ ਅਸ਼ਵਿਨ ਸ਼ਰਮਾ ਅਤੇ ਜਨਰਲ ਸਕੱਤਰ ਅਨਿਲ ਸਰੀਨ ਦੀ ਅਗਵਾਈ ਹੇਠ ਲਗਾਇਆ ਗਿਆ। ਪੇਸ਼ ਹੈ ਮੋਗਾ ਤੋਂ ਪੱਤਰਕਾਰ ਲਵਲੀ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸੇਵਾ ਭਾਵ ਨੂੰ ਮਨ ਵਿੱਚ ਲੈ ਕੇ ਗਿਆਨ ਦੀਪ ਲੋ ਚਲੇ ਚਲੋ। ਲੈ ਵਿਚਾਰ ਹੁਣ
ਸਮਾਧਾਨ ਦਾ ਲੈ ਵਿਚਾਰ ਹੁਣ।
ਬੂਥ ਬੂਥ ਤੱਕ ਜਾਣਾ ਹੈ।
ਬੂਥ ਬੂਥ ਤੱਕ ਜਾਣਾ ਹੈ।
ਜਨ ਜੀਵਨ ਖੁਸ਼ਹਾਲ ਬਣਾਓ। ਇਤਿਹਾਸਾਂ ਤੋਂ ਲੈ ਕੇ ਸਿੱਖਿਆ, ਮੰਜ਼ਿਲ ਵੱਲ ਨੂੰ ਵੱਲ ਨੂੰ ਵਧੇ ਚਲੋ।
ਅੱਜ ਦੀ ਇਸ ਪ੍ਰੈਸ ਵਾਰਤਾ ਵਾਸਤੇ ਬਹੁਤ ਬਹੁਤ ਸਵਾਗਤ ਹੈ। ਥੋੜਾ ਲੇਟ ਹੋਏ, ਉਹਦੇ ਲਈ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ। ਅਹ ਸਾਡੇ 'ਚ ਤੁਹਾਡੇ ਦਰਮਿਆਨ ਅਸ਼ਵਨੀ ਸ਼ਰਮਾ ਜੀ, ਸਾਡੇ ਪ੍ਰਦੇਸ਼ ਦੇ ਅਧਿਅਕਸ਼, ਸਾਡੇ ਪ੍ਰਦੇਸ਼ ਦੇ ਮਹਾਮੰਤਰੀ ਰਕੇਸ਼ ਰਠੌਰ ਜੀ ਔਰ ਸਾਡੇ ਜ਼ਿਲ੍ਹਾ ਅਧਿਅਕਸ਼ ਹਰਜੋਤ ਕਮਲ ਜੀ ਤੁਹਾਡੇ ਆਪਣੇ, ਔਰ ਕਮਲ ਕਰਨਵੀਰ ਤੌੜਾ ਜੀ ਸਾਡੇ ਇੱਥੇ ਦੇ ਪ੍ਰਭਾਰੀ ਨੇ। ਤੇ ਅੱਜ ਸਾਡੀ ਪ੍ਰਸ਼ਿਕਸ਼ਣ, ਸਾਡੀ ਪ੍ਰਦੇਸ਼ ਦੀ ਜਿਹੜੀ ਬੈਠਕ ਹੈ, ਉਹ ਅੱਜ ਹੋਣ ਵਾਲੀ ਹੈ, ਉਹਦੇ ਕਰਕੇ ਅਸੀਂ ਸਾਰੇ ਇੱਥੇ ਆਏ ਹੈਗੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਅਸ਼ਵਨੀ ਨੂੰ ਕਿ ਗੱਲ ਨੂੰ ਰੱਖਣ।
ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਬੀਜੇਪੀ ਦੁਨੀਆ ਦਾ ਸਭ ਤੋਂ ਵੱਡਾ ਰਾਜਨੀਤਿਕ ਦਲ ਹੈ। ਸਾਡੀ ਸਦੱਸਤਾ ਪੂਰੇ ਵਿਸ਼ਵ ਦੇ ਅੰਦਰ ਸਭ ਤੋਂ ਜ਼ਿਆਦਾ ਹੈ। ਰਾਜਨੀਤਿਕ ਦਲ ਹੋਣ ਦੇ ਨਾਲ ਨਾਲ ਬੀਜੇਪੀ ਇੱਕ ਅਨੋਖਾ ਦਲ ਹੈ, ਜਿਹੜਾ ਆਪਣੇ ਵਰਕਰ ਦੀ, ਆਪਣੇ ਨੇਤਾਵਾਂ ਦੀ ਸਮੇਂ-ਸਮੇਂ ਤੇ ਸਿਖਲਾਈ ਕੈਂਪ ਲਗਾਉਂਦਾ ਹੈ। ਉਹਦੇ ਹੀ ਤਹਿਤ ਪੂਰੇ ਦੇਸ਼ ਭਰ ਦੇ ਅੰਦਰ ਸ਼੍ਰੀ ਆਪਣਾ ਮਾਨਯੋਗ ਸਾਡੇ ਜਿਹੜੇ ਰਾਸ਼ਟਰੀ ਅਧਿਅਕਸ਼ ਨੇ ਨਿਤਿਨ ਜੀ ਨੇ ਇੱਕ ਕਾਰਜਕ੍ਰਮ ਦਿੱਤਾ ਹੈ, ਦੀਨ ਦਿਆਲ ਉਪਾਧਿਆਏ ਸਿਖਲਾਈ ਕੈਂਪ, ਪ੍ਰਸ਼ਿਕਸ਼ਣ ਕੈਂਪ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਹੀ ਤਹਿਤ ਮੇਰਾ ਇੱਥੇ ਅੱਜ ਆਉਣਾ ਹੋਇਆ। ਔਰ ਇਹਦੇ ਅੰਦਰ ਪਾਰਟੀ ਦਾ ਵਿਚਾਰ, ਪਾਰਟੀ ਦੀ ਸੋਚ, ਕਾਰੇ ਪੱਧਤੀ, ਕੰਮ ਕਰਨ ਦਾ ਤਰੀਕਾ, ਕਾਰਜਕਰਤਾ ਦੇ ਗੁਣ, ਉਹਨਾਂ ਦਾ ਬੌਧਿਕ, ਸਰੀਰਕ ਔਰ ਮਾਨਸਿਕ, ਰਾਜਨੀਤਿਕ ਤੌਰ ਦੇ ਉੱਤੇ ਵਿਕਾਸ ਹੋਏ, ਇਹਦੇ ਲਈ ਪਾਰਟੀ ਸਮੇਂ-ਸਮੇਂ ਤੇ ਸਿਖਲਾਈ ਕੈਂਪ ਲਗਾਉਂਦੀ। ਔਰ ਪੰਜਾਬ ਦੇ ਅੰਦਰ ਅੱਜ ਉਹਨਾਂ ਸਭ ਸਾਥੀਆਂ ਨੂੰ ਬੁਲਾਇਆ ਜ਼ਿਲ੍ਹੇ ਦਿਆਂ ਨੂੰ, ਜਿਨ੍ਹਾਂ ਟੋਲੀਆਂ ਨੇ ਆਪਣੇ ਮੰਡਲ 'ਚ ਉਹ ਸਿਖਲਾਈ ਕੈਂਪ ਸ਼ੁਰੂ ਕਰਨੇ ਨੇ। ਔਰ ਉਹ 'ਚ ਸਾਡੇ ਅਲੱਗ ਤਰ੍ਹਾਂ ਦੇ ਵਕਤਾ, ਸੱਤ ਵਿਸ਼ੇ ਉਹਦੇ 'ਚ ਰਹਿਣ ਵਾਲੇ ਨੇ, ਜਿਹਦੇ 'ਚ ਪਾਰਟੀ ਦਾ ਇਤਿਹਾਸ, ਵਿਕਾਸ, ਕਾਰਜ ਪੱਧਤੀ, ਵਰਤਮਾਨ ਰਾਜਨੀਤਿਕ ਸਥਿਤੀ, ਮਤਲਬ ਹਰ ਵਿਸ਼ੇ ਦੇ ਉੱਤੇ ਪਾਰਟੀ ਨੇ ਆਪਣੇ ਕਾਰਜਕਰਤਾ ਨੂੰ ਵਿਚਾਰਿਕ ਪੁਸ਼ਟਤਾ ਦੇਣ ਲਈ ਇਹ ਕੈਂਪ ਕਰਨੇ ਨੇ। ਉਹਦੇ ਤਹਿਤ ਆਪਾਂ ਸਭ ਇੱਥੇ ਆਏ ਹਾਂ। ਪੰਜਾਬ ਦੀ ਜਿਹੜੀ ਵਰਤਮਾਨ ਪ੍ਰਸਥਿਤੀ ਹੈ, ਉਹ ਪੂਰੀ ਤਰ੍ਹਾਂ ਰਾਮ ਭਰੋਸੇ ਹੈ ਇਸ ਵੇਲੇ। ਪੰਜਾਬੀ ਡਰਿਆ ਵੀ ਹੋਇਆ, ਸਹਿਮਿਆ ਵੀ ਹੋਇਆ। ਪੰਜਾਬ ਦੇ ਅੰਦਰ ਕੋਈ ਦਿਨ ਐਸਾ ਨਹੀਂ ਨਿਕਲਦਾ ਜਦੋਂ ਕੋਈ ਦੁਖਦ ਖਬਰ ਨਹੀਂ ਆਉਂਦੀ। ਇੱਕ ਪਾਸੇ ਇਹ ਸਰਕਾਰ ਪ੍ਰਹਾਰ ਦੇ ਨਾਂ ਦੇ ਉੱਤੇ ਮੁਹਿੰਮ ਚਲਾਉਂਦੀ ਹੈ, ਲੇਕਿਨ ਪ੍ਰਹਾਰ ਦਾ ਅਸਰ ਜ਼ਮੀਨੀ ਸਤਰ ਤੇ ਨਹੀਂ ਦਿਖ ਰਿਹਾ। ਉਹਦਾ ਜਿੰਦਾ ਜਾਗਦਾ ਉਦਾਹਰਣ ਕੱਲ ਜਿਸ ਪ੍ਰਕਾਰ ਤਰਨਤਾਰਨ ਦੇ ਅੰਦਰ ਸਰਪੰਚ ਦਾ ਕਤਲ ਹੋਇਆ, ਚਾਹੇ ਕਤਲ ਉਹ ਪਿਸਟਲ ਨਾਲ ਹੋਇਆ, ਲੇਕਿਨ ਜਿਹੜੇ ਉਹ ਤਿੰਨ ਲੋਕ ਆਏ ਨੇ, ਏ ਕੇ ਸੰਤਾਲੀ ਕਿੱਥੋਂ ਆ ਗਈ ਉਹਨਾਂ ਕੋਲ? ਏ ਕੇ ਸੰਤਾਲੀ ਤਾਂ ਫੋਰਸਿਸ ਦੇ ਕੋਲ ਹੈ, ਪੁਲਿਸ ਕੋਲ ਹੁੰਦੀ ਹੈ, ਮਿਲਟਰੀ ਕੋਲ ਹੁੰਦੀ ਹੈ, ਅਰਧ ਸੈਨਿਕ ਬਲਾਂ ਕੋਲ ਹੁੰਦੀ ਹੈ। ਇਹਦਾ ਮਤਲਬ ਹੈ ਪੰਜਾਬ ਬਰੂਦ ਦੇ ਢੇਰ ਤੇ ਹੈ ਇਸ ਵੇਲੇ। ਇਹ ਜਿੰਨਾ ਮਰਜ਼ੀ ਦਮ ਭਰੀ ਜਾਣ, ਲੇਕਿਨ ਪੰਜਾਬ ਨੂੰ ਕਾਨੂੰਨ ਦਾ ਰਾਜ ਦੇਣ ਲਈ ਇਹ ਸਰਕਾਰ ਪੂਰੀ ਤਰ੍ਹਾਂ ਵਿਫਲ ਹੋ ਚੁੱਕੀ ਹੈ ਔਰ ਪੰਜਾਬ ਦੀ ਰਾਖੀ ਜਿਹੜੀ ਉਹ ਖਤਰੇ 'ਚ ਹੈ। ਔਰ ਪਾਰਟੀ ਨੇ ਬਾਰ-ਬਾਰ ਇਹ ਵਿਸ਼ੇ ਉਠਾਇਆ। ਕੱਲਿਆ ਕਾਨੂੰਨ ਵਿਵਸਥਾ ਹੀ ਨਹੀਂ, ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਸੀ ਉਹਦਾ ਕੀ ਬਣਿਆ? ਪੰਜਾਬ ਦਾ ਕੋਈ ਪਿੰਡ ਐਸਾ ਨਹੀਂ ਹੈ, ਕੋਈ ਇਲਾਕਾ ਐਸਾ ਨਹੀਂ ਹੈ ਜਿੱਥੇ ਨਸ਼ਾ ਨਾ ਮਿਲ ਰਿਹਾ, ਧੜੱਲੇ ਨਾਲ ਮਿਲ ਰਿਹਾ।
ਸਪਲਾਈ ਚੇਨ ਚੋਂ ਤੋੜਨ 'ਚ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ। ਇਹ ਜਿਹੜੇ ਕਾਨੂੰਨ ਵਿਵਸਥਾ, ਨਸ਼ਾ, ਕਿਸਾਨਾਂ ਦੀ ਬਦਹਾਲੀ, ਇੰਡਸਟਰੀ ਦਾ ਪਲਾਇਨ, ਇਹ ਅੱਜ ਪੰਜਾਬ ਦੇ ਅੰਦਰ ਮੁੱਖ ਰੂਪ 'ਚ ਮੁੱਦੇ ਉੱਭਰ ਰਹੇ ਨੇ ਔਰ ਇਹਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਭੂਮਿਕਾ ਹੋਰ ਵੀ ਵੱਧ ਗਈ ਹੈ। ਪੰਜਾਬ ਬਦਲ ਦੇ ਵੱਲ ਵਧ ਰਿਹਾ। ਪੰਜਾਬ ਇਹ ਨਹੀਂ ਚਾਹੁੰਦਾ ਕਿ ਇੱਥੇ ਅਰਾਜਕਤਾ ਦਾ ਮਾਹੌਲ ਹੋਏ। ਪੰਜਾਬ ਵਿਕਾਸ ਦੇ ਨਾਲ ਅੱਗੇ ਵਧਣਾ ਚਾਹੁੰਦਾ ਹੈ ਔਰ ਅੱਜ ਗਲੀ ਕੂਚੇ ਦੇ ਅੰਦਰ, ਪਿੰਡ ਹੋਏ, ਸ਼ਹਿਰ ਹੋਏ, ਉੱਥੇ ਇੱਕੋ ਹੀ ਚਰਚਾ ਚੱਲ ਰਹੀ ਹੈ ਕਿ ਇਹ ਬਦਲਾਅ ਕੌਣ ਲਿਆ ਸਕਦਾ, ਪੰਜਾਬ ਨੂੰ ਨਸ਼ੇ ਤੋਂ ਬਾਹਰ ਕੌਣ ਕੱਢ ਸਕਦਾ, ਪੰਜਾਬ 'ਚ ਕਾਨੂੰਨ ਦਾ ਰਾਜ ਕੌਣ ਲਿਆ ਸਕਦਾ। ਜਦੋਂ ਕਾਨੂੰਨ ਦੇ ਰਾਜ ਦੀ ਗੱਲ ਆਉਂਦੀ ਹੈ, ਉਸ ਵੇਲੇ ਇੱਥੇ ਪਿੰਡਾਂ ਦੇ ਅੰਦਰ ਯੋਗੀ ਦੇ ਰਾਜ ਦੀ ਚਰਚਾ ਹੁੰਦੀ ਹੈ। ਔਰ ਪੰਜਾਬ ਦੀ ਇੰਡਸਟਰੀ ਨੂੰ ਬਾਹਰ ਪਲਾਇਨ ਕਰਨ ਤੋਂ ਕੌਣ ਰੋਕ ਸਕਦਾ ਹੈ? ਇੰਡਸਟਰੀ ਪਲਾਇਨ ਕਰਨ ਦਾ ਕਾਰਨ ਇਹੀ ਹੈ ਕਿ ਕਾਨੂੰਨ ਦਾ ਰਾਜ ਨਹੀਂ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਔਰ ਇਹ ਮਾਨ ਪੰਜਾਬ ਦਾ ਮੁੱਖ ਮੰਤਰੀ ਨਾਂ ਦਾ ਹੈ ਮਾਤਰ। ਪੰਜਾਬੀਆਂ ਨੇ ਮਾਨ ਨੂੰ ਮੁੱਖ ਮੰਤਰੀ ਬਣਾਇਆ ਸੀ, ਕੇਜਰੀਵਾਲ ਨੂੰ ਨਹੀਂ। ਲੇਕਿਨ ਅੱਜ ਮਾਨ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਪੰਗੂ ਬਣ ਕੇ ਬੈਠਾ ਹੈ। ਪੰਜਾਬ ਦੇ ਦੀ ਸਰਕਾਰ ਕੇਜਰੀਵਾਲ ਚਲਾ ਰਿਹਾ ਔਰ ਉਹਦੇ ਕਈ ਉਦਾਹਰਣ ਨੇ। ਇਹ ਹੁਣੇ ਹੁਣੇ ਇਹਨਾਂ ਨੇ ਇੱਕ ਰੈਲੀ ਕੀਤੀ ਜਿਹੜੀ ਜਿਹਦੀ ਦੁਰਦਸ਼ਾ ਜੋ ਹੋਈ ਹੈ, ਪੰਜਾਬੀਆਂ ਦਾ ਜਿੰਨਾ ਕੁ ਸਹਿਯੋਗ ਮਿਲਿਆ ਉਹ ਸਾਰਿਆਂ ਨੇ ਵੇਖਿਆ। ਇਹ ਆਮ ਆਦਮੀ ਪਾਰਟੀ ਦੇ ਪਤਨ ਵੱਲ ਲੈ ਕੇ ਜਾ ਰਿਹਾ ਹੈ ਪੰਜਾਬ ਨੂੰ ਵੀ, ਪਾਰਟੀ ਵੀ ਪਤਨ ਵੱਲ ਜਾ ਰਹੀ ਹੈ। ਉਸ ਰੈਲੀ ਨੂੰ ਬਾਅਦ 'ਚ ਇਹਨਾਂ ਨੇ ਕਹਿਤਾ ਸਰਕਾਰੀ ਰੈਲੀ ਹੈ। ਅਗਰ ਸਰਕਾਰੀ ਰੈਲੀ ਹੈ ਤੇ ਕੇਜਰੀਵਾਲ ਕੋਲ ਕਿਹੜੀ ਸੰਵਿਧਾਨਿਕ ਪਦ ਸੀ ਕਿ ਉਹ ਰੈਲੀ ਦਾ ਹਿੱਸਾ ਬਣਿਆ? ਮਨੀਸ਼ ਸਿਸੋਦੀਆ ਕੋਲ ਕਿਹੜਾ ਪਦ ਸੀ ਸੰਵਿਧਾਨਿਕ ਜਿਹਦਾ ਉਹ ਹਿੱਸਾ ਬਣਿਆ? ਔਰ ਅਸੀਂ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ, ਅਸੀਂ ਬਾਰਾਂ 'ਚ ਵੀ ਐਮਐਲਏ ਸੀ, ਹੁਣ ਵੀ ਐਮਐਲਏ ਹਾਂ, ਸਰਕਾਰੀ ਕਾਰਜਕ੍ਰਮਾਂ 'ਚ ਚੀਫ ਸੈਕਟਰੀ ਨੂੰ ਭਾਸ਼ਣ ਦਿੰਦੇ ਨਹੀਂ ਦੇਖਿਆ, ਕਦੀ ਵੀ ਡੀਜੀਪੀ ਨੂੰ ਭਾਸ਼ਣ ਦਿੰਦੇ ਨਹੀਂ ਦੇਖਿਆ। ਇਸ ਕਰਕੇ ਪੰਜਾਬ ਇਸ ਵੇਲੇ ਕਰਵਟ ਬਦਲ ਰਿਹਾ। ਭਾਰਤੀ ਜਨਤਾ ਪਾਰਟੀ ਇੱਕ ਆਸ ਦੀ ਨਜ਼ਰ ਤੇ ਨੇ। ਬਾਕੀਆਂ ਨੂੰ ਤਾਂ ਦੇਖ ਲਿਆ ਹੋਇਆ, ਕਾਂਗਰਸ ਨੂੰ ਬਥੇਰਾ ਦੇਖ ਲਿਆ, ਅਕਾਲੀ ਦਲ ਨੂੰ ਵੀ ਬਥੇਰਾ ਦੇਖ ਲਿਆ। ਅੱਜ ਲੋਕਾਂ ਨੂੰ ਲੱਗਦਾ ਕਿ ਪੰਜਾਬ ਅਗਰ ਵਿਕਾਸ ਦੇ ਵੱਲ ਅੱਗੇ ਵੱਧ ਸਕਦਾ ਹੈ, ਹਰਿਆਣਾ ਮਾਡਲ ਹੈ ਕਿਸਾਨ ਦੇ ਲਈ ਵੀ। ਹਰਿਆਣਾ ਦੇ ਅੰਦਰ ਅਗਰ ਚੌਵੀ ਫਸਲਾਂ ਦੇ ਉੱਤੇ ਐਮਐਸਪੀ ਦਿੱਤੀ ਜਾ ਸਕਦੀ ਹੈ ਕਿ ਜਿਹੜੇ ਕਿਸਾਨੀ ਦਾ ਨਾਂ ਲੈ ਕੇ ਆਏ ਸੀ, ਕਿਸਾਨਾਂ ਦੇ ਜੀਵਨ ਨੂੰ ਜਿਨ੍ਹਾਂ ਨੇ ਬਦਲਣ ਦੀ ਸਹੁੰ ਚੁੱਕੀ ਸੀ, ਉਹਨਾਂ ਨੇ ਪੰਜਾਬ ਦੇ ਕਿਸਾਨ ਲਈ ਕੀ ਕੀਤਾ? ਇਸ ਕਰਕੇ ਕਿਸਾਨ ਦੀ ਆਸ ਵੀ ਬੀਜੇਪੀ ਹੈ, ਵਪਾਰੀ ਦੀ ਆਸ ਵੀ ਬੀਜੇਪੀ ਹੈ, ਮਜ਼ਦੂਰ ਦੀ ਆਸ ਵੀ ਬੀਜੇਪੀ ਹੈ ਔਰ ਪੰਜਾਬ ਬੀਜੇਪੀ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਲਈ ਆਪਣੇ ਆਪ ਨੂੰ ਪੂਰੀ ਤਰ੍ਹਾਂ ਨਾਲ ਸਕਸ਼ਮ ਵੀ ਸਮਝਦੀ ਹੈ ਔਰ ਸਾਡਾ ਕਾਰਜਕਰਤਾ ਵੀ ਤਿਆਰ ਹੈ। ਪੁੱਛੀਏ।
ਸਰ, ਮੋਗਾ ਦੇ ਵਿੱਚ ਅਮਿਤ ਸ਼ਾਹ ਜੀ ਦੀ ਰੈਲੀ ਹੋ ਰਹੀ ਹੈ, ਉਸ ਦੀ ਹਜੇ ਤੱਕ ਕੋਈ ਅਫੀਸ਼ੀਅਲ ਤਰੀਕ ਨਹੀਂ ਅਨਾਉਂਸ ਹੋਈ।
ਐਸਾ ਹੈ ਕਿ ਭਾਰਤੀ ਜਨਤਾ ਪਾਰਟੀ ਕਿਸੇ ਵਿਅਕਤੀ ਦੀ ਪਾਰਟੀ ਨਹੀਂ ਹੈ। ਸਾਡੀ ਪਾਰਟੀ ਆਰਗੇਨਾਈਜੇਸ਼ਨ ਦੇ ਹਿਸਾਬ ਨਾਲ ਚੱਲਦੀ ਹੈ ਔਰ ਉਚਿਤ ਸਮੇਂ ਤੇ ਆਪ ਸਭ ਨੂੰ ਉਹਦੀ ਡੇਟ ਦੀ ਘੋਸ਼ਣਾ ਪਾਰਟੀ ਕਰੇਗੀ। ਵੱਡੀ ਪ੍ਰੈਸ ਕਾਨਫਰੰਸ ਕਰਕੇ ਉਹਦੇ ਅੰਦਰ ਪਾਰਟੀ ਨੇ ਰੈਲੀ ਦਾ ਕੀ ਨਾਂ ਰੱਖਿਆ ਹੈ, ਰੈਲੀ ਕਰਨ ਦਾ ਉਦੇਸ਼ ਕੀ ਹੈ, ਕੀ ਕੀ ਕਾਰਨ ਨੇ, ਉਹ ਸਾਰੇ ਦੱਸੇ ਜਾਣਗੇ।
ਕੋਈ ਡੇਟ ਜਾਂ ਕੋਈ ਡੇਟ ਜਾਂ ਜਗ੍ਹਾ ਫਾਈਨਲ ਹੋਈ ਸਰ?
ਲੇਕਿਨ ਇਹ ਪੱਕਾ ਕਿ ਰੈਲੀ ਕਰ ਰਹੇ ਹਾਂ।
ਕੋਈ ਡੇਟ ਜਾਂ ਜਗ੍ਹਾ ਫਾਈਨਲ?
ਨਹੀਂ, ਸਥਾਨ ਫਾਈਨਲ ਫਾਈਨਲ ਅਸੀਂ ਕਰ ਰਹੇ ਹਾਂ।
ਕਿਹੜਾ ਸਥਾਨ ਫਾਈਨਲ?
ਸਥਾਨ ਇਹ ਮੋਗਾ,
ਮੋਗੇ ਕਿਹੜੀ ਜਗ੍ਹਾ ਤੇ ਹੋਏਗੀ ਜੀ?
ਜਿਹੜਾ ਹਾਈਵੇ ਤੇ ਹੀ ਹੈ।
ਅੱਛਾ ਅੱਛਾ ਸਰ, ਅ, ਕਾਂਗਰਸ ਟ੍ਰੇਡ ਡੀਲ ਦੀ ਅ, ਵਿਰੋਧ ਕਰ ਰਹੀ ਹੈ, ਰਾਹੁਲ ਗਾਂਧੀ ਵੀ ਅਠਾਈ ਤਰੀਕ ਨੂੰ ਪੰਜਾਬ।
ਮੈਨੂੰ ਦੱਸੋ, ਕਾਂਗਰਸ ਔਰ ਰਾਹੁਲ ਗਾਂਧੀ ਹਮੇਸ਼ਾ ਝੂਠ ਭਰਮ ਫੈਲਾ ਕੇ, ਸੰਵਿਧਾਨ ਜੇਬੇ 'ਚ ਪਾ ਕੇ, ਪਹਿਲੀ ਵਾਰ ਨਹੀਂ ਹੋ ਰਿਹਾ ਕਿ ਉਹ ਕਿਸੇ ਗੱਲ ਦਾ ਵਿਰੋਧ ਕਰ ਰਿਹਾ। ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਗੱਲ ਤੁਹਾਡੇ ਮਾਧਿਅਮ ਨਾਲ ਕਿਸਾਨ ਵੀਰਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ, ਨਰਿੰਦਰ ਮੋਦੀ ਜੀ ਨੇ ਲਾਲ ਕਿਲੇ ਤੇ ਦੇਸ਼ ਨੂੰ ਸੰਬੋਧਿਤ ਕਰਦੇ ਹੋਏ ਜਿਹੜੇ ਸ਼ਬਦ ਬੋਲੇ ਨੇ, ਉਹਨਾਂ ਦਾ ਪਾਲਣ ਇਸ ਟ੍ਰੇਡ ਡੀਲ 'ਚ ਹੋਇਆ ਹੈ। ਉਹਨਾਂ ਨੇ ਉਸ ਵੇਲੇ ਕਿਹਾ ਸੀ, ਕਿਸੇ ਵੀ ਕੀਮਤ ਦੇ ਉੱਤੇ ਮੈਂ ਆਪਣੇ ਕਿਸਾਨ ਦਾ, ਮਛਲੀ ਪਾਲਕ ਦਾ ਨੁਕਸਾਨ ਨਹੀਂ ਹੋਣ ਦਿਆਂਗਾ। ਇਹ ਕਾਂਗਰਸੀ ਦੱਸਣ ਨਾ, ਇਹਨਾਂ ਕੋਲ ਡੀਲ ਆ ਗਈ ਹੈ, ਸਾਈਨ ਉਹ ਆ ਗਏ ਨੇ।
ਕਿਸਾਨ ਵੀ ਮਿਲਿਆ, ਕਿਸਾਨ ਸੰਗਠਨ ਵੀ ਮਿਲਿਆ।
ਕਿਸਾਨ ਸੰਗਠਨਾਂ ਦੇ ਨਾਲ ਅਸੀਂ ਵੀ ਸੰਪਰਕ 'ਚ ਹਾਂ। ਮੇਨ ਝੋਨਾ ਬਾਹਰ ਹੈ, ਦਾਲਾਂ ਬਾਹਰ ਹੈ, ਕਣਕ ਬਾਹਰ ਹੈ। ਕਿਹੜੀ ਚੀਜ਼ ਹੈ ਜਿਹੜੀ ਜਿਹਦੀ ਰਾਖੀ ਨਹੀਂ ਕੀਤੀ ਜਾ ਰਹੀ?
ਡੇਅਰੀ ਫਾਰਮਿੰਗ ਵੀ ਵਿੱਚ।
ਉਹ ਉਹ ਵੀ ਬਾਹਰ ਹੈ। ਮਤਲਬ ਕਾਂਗਰਸ, ਮੈਂ ਉਹੀ ਤੇ ਕਹਿ ਰਿਹਾ ਨਾ, ਕਾਂਗਰਸ ਜਿਹੜੀ ਹੈ ਕੇਵਲ ਝੂਠ ਦੀ ਦੁਕਾਨ ਬਣ ਚੁੱਕੀ ਹੈ ਹੁਣ। ਔਰ ਜਿਸ ਪ੍ਰਕਾਰ ਦਾ ਰਾਹੁਲ ਗਾਂਧੀ ਦਾ ਵਿਵਹਾਰ ਹੈ ਦੇਸ਼ ਦੇ ਨਾਲ, ਦੇਸ਼ ਦੇ ਅੰਦਰ ਉਹ ਆਪਣੀ ਕ੍ਰੈਡੀਬਿਲਟੀ ਵੀ ਖਤਮ ਕਰ ਰਿਹਾ। ਔਰ ਕਾਂਗਰਸ ਦਾ ਅੱਜ ਜਿਸ ਮੁਕਾਮ ਤੇ ਇਸ ਦੇਸ਼ 'ਚ ਪੁੱਜੀ ਹੈ, ਮੈਨੂੰ ਲੱਗਦਾ ਰਾਹੁਲ ਗਾਂਧੀ ਦੀ ਮੁੱਖ ਭੂਮਿਕਾ ਉਹਦੇ 'ਚ, ਔਰ ਰਾਹੁਲ ਗਾਂਧੀ ਇਸੇ ਪ੍ਰਕਾਰ ਦਾ ਵਿਵਹਾਰ ਕਰਦਾ ਰਹੇ ਤੇ ਕਾਂਗਰਸ ਦਾ ਇਤਿਹਾਸ ਚੋਂ ਨਾਂ ਵੀ ਜਿੰਨ ਤੱਕ ਨਹੀਂ ਮਿਟਾਉਣ ਤੱਕ ਉਹ ਬਣਿਆ ਰਹੇ, ਇਹੀ ਹੀ ਕਹਾਂਗਾ।
ਅਸ਼ਵਨੀ ਜੀ, ਅਕਾਲੀ ਦਲ ਨਾਲ ਤੁਹਾਡਾ ਸਮਝੌਤਾ ਹੋ ਸਕਦਾ ਜਾਂ ਨਹੀਂ?
ਭਾਈ ਸਾਹਿਬ, ਬਹੁਤ ਵਾਰ ਮੈਂ ਕਲੀਅਰ ਕਰਤਾ, ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਪਾਰਟੀ ਲਾਮਬੰਦ ਕਰਨਾ, ਰਾਜਨੀਤਿਕ ਤੌਰ ਤੇ ਔਰ ਸੰਗਠਨ ਦੇ ਤਰੀਕੇ ਨਾਲ ਤਿਆਰੀ ਕਰਨਾ ਔਰ ਪਾਰਟੀ ਨੂੰ ਇੱਕ ਸੌ ਸਤਾਰਾਂ ਸੀਟਾਂ ਤੇ ਚੁਣਾਵ ਲੜਨ ਲਈ ਤਿਆਰ ਕਰਨਾ, ਇਹਦੇ ਲਈ ਅਸੀਂ ਸਾਰੇ ਲੋਕ ਇਕਜੁੱਟ ਹੋ ਕੇ ਲੱਗੇ ਹੋਏ।
ਪੋਸਟ ਅਲਾਈਅੰਸ ਦੀ ਕਿੰਨੀ ਕੁ ਸੰਭਾਵਨਾ ਸਰ? ਪੋਸਟ ਅਲਾਈਅੰਸ ਦੀ ਕਿੰਨੀ ਕੁ ਸੰਭਾਵਨਾ?
ਮੇਰੀ ਗੱਲ ਸੁਣੋ, ਅੱਜ ਕੱਲ੍ਹ ਇੱਕ ਪਲ ਦਾ ਨਹੀਂ ਪਤਾ ਹੁੰਦਾ। ਜਿਹੜੀਆਂ ਜਿਹੜੀਆਂ ਚੀਜ਼ਾਂ ਬਾਅਦ ਵਾਲੀਆਂ ਉਹਨਾਂ ਦੇ ਉੱਤੇ ਮੈਨੂੰ ਨਹੀਂ ਲੱਗਦਾ ਕੋਈ ਆਨਸਰ ਦੇਣ ਦੀ ਜ਼ਰੂਰਤ ਹੈ, ਪਰ ਐਸਾ ਸਮਝ ਲੈਣਾ ਪੰਜਾਬ ਦਾ ਇਤਿਹਾਸ ਰਿਹਾ, ਪੰਜਾਬ ਜਿਹਨੂੰ ਦਿੰਦਾ ਛੱਪੜ ਫਾੜ ਕੇ ਦਿੰਦਾ, ਉਹਦੀ ਜ਼ਰੂਰਤ ਹੀ ਨਹੀਂ ਪੈਂਦੀ ਹੁੰਦੀ ਪੰਜਾਬ 'ਚ। ਪੰਜਾਬ ਦੇ ਅੰਦਰ ਤੁਸੀਂ ਜਰਾ ਪੰਜਾਬ ਦਾ ਇਤਿਹਾਸ ਦੇਖੋ, ਇਹ ਜਿਹੜਾ ਇਹ ਜਿਹੜੇ ਇੱਕ ਮੌਕੇ ਵਾਲੇ ਸੀ, ਇਹਨਾਂ ਨੂੰ ਪੰਜਾਬੀਆਂ ਨੇ ਟੋਕਰੀ ਭਰ ਭਰ ਕੇ ਵੋਟਾਂ ਪਾਤੀਆਂ, ਇਹਨਾਂ ਨੇ ਪੰਜਾਬੀਆਂ ਨਾਲ ਧੋਖਾ ਕਰਤਾ। ਇਸ ਕਰਕੇ ਪੰਜਾਬ ਔਰ ਨਾਲੇ ਅਜੇ ਨਾ ਸਾਡਾ ਸਾਰਾ ਧਿਆਨ ਪਾਰਟੀ ਨੂੰ ਲਾਮਬੰਦ ਕਰਨ ਦਾ, ਹਰ ਪਿੰਡ ਹਰ ਘਰ ਤੱਕ ਮੋਦੀ ਦੁਆਰਾ ਪੰਜਾਬ ਲਈ ਪੰਜਾਬੀਆਂ ਲਈ ਕੀਤੇ ਗਏ ਕੰਮਾਂ ਨੂੰ ਪਹੁੰਚਾਉਣ ਦਾ। ਪੰਜਾਬ ਦੇ ਅੰਦਰ ਮੋਦੀ ਸਾਹਿਬ ਨੇ ਜਿਸ ਤਰੀਕੇ ਨਾਲ ਇੱਕ ਸੱਚੇ ਪੰਜਾਬੀ ਹੋਣ ਦਾ ਫਰਜ਼ ਅਦਾ ਕੀਤਾ ਹੈ, ਕੰਮ ਤਾਂ ਗਿਣੋ ਨਾ ਉਹਨਾਂ ਦੇ। ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣਾ, ਕਿਆ ਦੇਸ਼ ਦੀ ਆਜ਼ਾਦੀ ਦੇ ਸਮੇਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਸੀ? ਅਗਰ ਕਾਂਗਰਸ ਪਿਆਰ ਕਰਦੀ ਹੁੰਦੀ ਪੰਜਾਬ ਨਾਲ, ਪੰਜਾਬੀ ਆਸਥਾਵਾਂ ਨਾਲ, ਵਿਸ਼ੇਸ਼ ਕਰਕੇ ਸਿੱਖਾਂ ਨਾਲ, ਤੇ ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ 'ਚ ਜਾਣਾ ਹੀ ਨਹੀਂ ਚਾਹੀਦਾ ਸੀ। ਕਾਲੀ ਸੂਚੀ ਨੂੰ ਸਮਾਪਤ ਕਰਨਾ, ਚੁਰਾਸੀ ਦੇ ਦੰਗਈਆਂ ਨੂੰ ਸਜ਼ਾ ਦਵਾਉਣਾ, ਇਹ ਪੰਜਾਬ ਦੇ ਪ੍ਰਤੀ ਗੁਰੂ ਪੁੱਤਰਾਂ ਦੇ ਬਲੀਦਾਨ ਨੂੰ ਪੂਰੀ ਦੁਨੀਆ ਤੱਕ ਪਹੁੰਚਾਉਣਾ, ਨੌਵੇਂ ਪਾਤਸ਼ਾਹੀ ਜੀ ਦੇ ਦੇ ਦਿਹਾੜੇ ਮਨਾਉਣਾ, ਸਰਕਾਰੀ ਪੱਧਰ ਤੇ ਪੂਰੀ ਤਰ੍ਹਾਂ ਉਹਨਾਂ ਨੂੰ ਮਨਾਇਆ, ਪਾਰਟੀ ਨੇ ਸ਼ਰਧਾ ਨਾਲ ਨਿਭਾਇਆ। ਔਰ ਪੰਜਾਬੀਆਂ ਨੂੰ ਇੱਕ ਗੱਲ ਮੈਂ ਬਾਰ-ਬਾਰ ਕਰਨਾ, ਦੇਸ਼ ਦੇ ਗ੍ਰਹਿ ਮੰਤਰੀ ਦੇ ਉਸ ਲਾਈਨ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਬੀਜੇਪੀ ਦੇ ਦਿਲ 'ਚ ਪੰਜਾਬ ਕਿੱਥੇ ਹੈ। ਉਹਨਾਂ ਨੇ ਗੁਰੂ ਪੁੱਤਰਾਂ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਜਿਹੜੀ ਇਹ ਗੱਲ ਕਹੀ ਹੈ ਕਿ ਅਗਰ ਨੌਵੇਂ ਪਾਤਸ਼ਾਹੀ ਨਾ ਹੁੰਦੇ ਤੇ ਨਾ ਕੋਈ ਹਿੰਦੂ ਹੁੰਦਾ, ਨਾ ਕੋਈ ਧਰਮ ਹੁੰਦਾ ਤੇ ਨਾ ਕੋਈ ਸਿੱਖ ਹੁੰਦਾ। ਇਹਦੇ ਤੋਂ ਨਹੀਂ, ਇਹ ਤੋਂ ਪੰਜਾਬੀਆਂ ਨੂੰ ਲੱਗਣਾ ਚਾਹੀਦਾ ਕਿ ਪੰਜਾਬ ਬੀਜੇਪੀ ਦੀ ਰੂਹ 'ਚ ਵਸਦਾ ਹੈ ਔਰ ਬੀਜੇਪੀ ਸੱਤਾ ਦੇ ਅੰਦਰ ਆ ਕੇ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣ ਦਾ ਸੰਕਲਪ ਲੈ ਰਹੀ ਹੈ। ਔਰ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਹੋਏ, ਭ੍ਰਸ਼ਟਾਚਾਰ ਸਮਾਪਤ ਹੋਏ, ਪੰਜਾਬ ਦੇ ਕਿਸਾਨ ਦੇ ਚਿਹਰੇ ਤੇ ਵੀ ਮੁਸਕਰਾਹਟ ਆਏ, ਔਰ ਪੰਜਾਬ ਜਿਹੜਾ ਆਪਣੇ ਗੌਰਵ ਲਈ ਜਾਣਿਆ ਜਾਂਦਾ ਸੀ ਦੇਸ਼ 'ਚ, ਉਹ ਪੁਰਾਣਾ ਗੌਰਵ ਦੁਬਾਰਾ ਹਾਸਲ ਕਰੇ।
ਰਵਨੀਤ ਬਿੱਟੂ ਵੱਲੋਂ ਅ, ਪ੍ਰਿਯੰਕਾ ਗਾਂਧੀ ਦੀ ਜਿਹੜੀ ਅ, ਸ਼ਿਕਾਇਤ ਕਰਨੀ ਮਾਮਲਾ ਜਿਹੜਾ, ਉਹਦੇ ਵਿੱਚ ਰਾਜਕੁਮਾਰ ਵੇਰਕਾ ਨੇ ਕਿਹਾ ਕਿ ਚਮਚਾ ਚਮਚਾਗਿਰੀ ਦੀ ਹੱਦ ਹੁੰਦੀ ਹੈ, ਜਿਸ ਤਰ੍ਹਾਂ ਬਿੱਟੂ ਰਾਜਨੀਤੀ ਦੇ ਵਿੱਚ ਗਿਰ
ਮੈਂ ਕਿਸੇ ਤੇ ਵਿਅਕਤੀਗਤ ਟਿੱਪਣੀ ਨਹੀਂ ਕਰਦਾ। ਮੈਂ ਕੇਵਲ ਇਹ ਕਰਾਂਗਾ ਕਿ ਇਹ ਜਿਹੜੇ ਬਿਆਨ ਦਿੰਦੇ ਨੇ ਇਸ ਤਰੀਕੇ ਦੇ, ਉਹ ਕੀ ਕਰ ਰਹੇ ਨੇ, ਬਸ ਇੰਨਾ ਸੋਚ ਲੈ।
ਰਾਜਪਾਲ ਨੇ ਰਾਜਪਾਲ ਨੇ ਨਸ਼ੇ ਨਸ਼ਾ ਜਿਹੜੇ ਆਮ ਆਦਮੀ ਸਰਕਾਰ ਨੇ ਜਿਹੜਾ ਨਸ਼ੇ ਵਿਰੁੱਧ ਕਾਰਵਾਈ ਕਰ ਰਹੀ ਹੈ, ਉਸ ਦੀ ਤਾਰੀਫ ਕੀਤੀ ਹੈ, ਇਸ ਬਾਰੇ ਕੀ ਕਹੋਗੇ?
ਅਸ਼ਵਨੀ ਜੀ, ਲਾਸਟ ਕੁਐਸਚਨ।
ਕਿ ਰਾਜਪਾਲ ਦੇ ਉੱਤੇ ਸੰਵਿਧਾਨਿਕ ਪਦ ਤੇ ਬੈਠੇ, ਉਹਨਾਂ ਤੇ ਕੋਈ ਟਿੱਪਣੀ ਨਹੀਂ ਕਰ ਸਕਦਾ, ਲੇਕਿਨ ਜ- ਜ਼ਮੀਨੀ ਹਕੀਕਤ, ਕਿਆ ਇਸ ਮੁਹਿੰਮ ਦੇ ਤਹਿਤ ਨਸ਼ਾ ਛੁਡਾਊ ਕੇਂਦਰ, ਹਸਪੀਟਲਾਂ 'ਚ ਕੋਈ ਰਸ਼ ਵਧਿਆ?
ਰਾਜਪਾਲ ਨੇ।
ਚਿੱਟੇ ਦੀ ਇੱਕ ਡੋਜ਼ ਨਾ ਮਿਲੇ ਤੜਪਦਾ ਬੰਦਾ ਮੈਨੂੰ ਤਾਂ ਕਿਤੇ ਨਹੀਂ ਲੱਭਿਆ। ਇਹ ਮੁਹਿੰਮ ਪੂਰੀ ਤਰ੍ਹਾਂ ਨਾਲ ਫਲਾਪ ਹੋਈ ਹੈ ਔਰ ਨਸ਼ਾ ਪਹਿਲੇ ਤੋਂ ਜ਼ਿਆਦਾ ਵਧਿਆ। ਲੇਕਿਨ ਇੱਕ ਸਵਾਲ ਜ਼ਰੂਰ ਇਹ ਤੋਂ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਨਹੀਂ ਸੀ, ਉਸ ਵੇਲੇ ਇਲਜ਼ਾਮ ਲਗਾਉਂਦੀ ਸੀ ਕਿ ਪੋਲੀਟੀਕਲ ਸ਼ੈਲਟਰ ਦੇ ਅੰਦਰ ਇਹ ਨਸ਼ਾ ਵਿਕ ਰਿਹਾ। ਚਾਰ ਸਾਲ ਤੋਂ ਤੁਹਾਡੀ ਸ- ਸਰਕਾਰ ਹੈ, ਜਿਹੜਾ ਹੁਣ ਨਸ਼ਾ ਵਿਕ ਰਿਹਾ, ਤੁਹਾਡੇ ਤੇ ਸ਼ੱਕ ਕਰਨਾ ਜਾਇਜ਼ ਨਹੀਂ ਹੈ। ਹੁਣ ਕਿਹਦੇ ਸ਼ੈਲਟਰ ਤੇ ਵਿਕ ਰਿਹਾ, ਜਰਾ ਇਹਦਾ ਵੀ ਖੁਲਾਸਾ ਕਰੋ।
ਡੀਜੀਪੀ ਪੰਜਾਬ ਦਾ ਦਾਅਵਾ ਹੈ ਕਿ ਦੋ ਹਜ਼ਾਰ ਕਿਲੋ ਪਿਛਲੇ ਸਾਲ ਜਿਹੜੀ ਚਿੱਟੇ ਦੀ ਖੇਪ ਬਰਾਮਦ ਹੋਈ ਹੈ ਬਾਰਡਰ ਸਟੇਟਸ ਨੇ ਰਾਜਸਥਾਨ, ਗੁਜਰਾਤ, ਉਹਦੇ ਨਾਲੋਂ ਜ਼ਿਆਦਾ ਜਿਹੜਾ ਪੰਜਾਬ 'ਚ ਰਿਕਵਰ ਹੋਇਆ ਹੈ। ਅਹ ਪਿੱਠ ਥਪਤਾਈ ਗਈ ਥਪਾਈ ਗਈ ਹੈ ਉਹਨਾਂ ਦੀ ਅਹ ਪੁਲਿਸ
ਨਹੀਂ, ਦੇਖੋ, ਉਹਦੇ ਅੰਦਰ ਬੀਐਸਐਫ ਦਾ ਵੀ ਰੋਲ ਹੈ, ਕੇਂਦਰ ਦੀ ਇਨਪੁਟ ਵੀ ਆਉਂਦੀ ਹੈ, ਲੇਕਿਨ ਪੰਜਾਬ ਨੂੰ ਨਸ਼ੇ ਤੋਂ ਮੁਕਤੀ ਮਿਲੇ, ਇਹਦੀਆਂ ਸੱਤ ਵਾਰੀ ਡੈਡਲਾਈਨਾਂ ਦਿੱਤੀਆਂ ਕੇਜਰੀਵਾਲ ਨੇ। ਜਦੋਂ ਜਦੋਂ ਕੋਈ ਮੱਧਵਰਤੀ ਚੁਣਾਵ ਆਇਆ, ਉਦੋਂ ਉਦੋਂ ਉਹਨੇ ਕਿਹਾ ਕਿ ਇਹ ਇੱਕ ਮਹੀਨੇ 'ਚ ਹੋ ਜਾਏਗਾ। ਫਿਰ ਜਦੋਂ ਅਗਲਾ ਕੋਈ ਚੁਣਾਵ ਆਇਆ, ਫਿਰ ਇੱਕ ਮਹੀਨੇ 'ਚ ਹੋ ਜਾਏਗਾ। ਉਹਦਾ ਤੁਸੀਂ ਪੱਤਰਕਾਰ ਹੋ, ਮੈਂ ਤਾਂ ਤੁਹਾਡੇ ਇੱਥੇ ਜਗਰਾਉਂ ਦੇ ਜ਼ਿਲ੍ਹੇ ਦੇ ਪਿੰਡ 'ਚ ਗਿਆ ਸੀ, ਇੱਕ 'ਚ ਇੱਕ ਘਰ ਦੇ ਸੱਤ ਜੀ ਪੁਰਸ਼, ਪੂਰੇ ਪੂਰੇ ਸਿੱਧਵਾਂ ਬੇਟ, ਉਹ ਸੱਤ ਜੀ ਪੁਰਸ਼ ਸੀ, ਦੋ ਸਾਲ 'ਚ ਪੂਰੇ ਨਸ਼ੇ 'ਚ ਪੂਰਾ ਪਰਿਵਾਰ ਹੀ ਖਾਲੀ ਹੋ ਗਿਆ।
ਸਿੱਧਵਾ ਬੇਟ।
ਇਹ ਇਹ ਹੈ ਅ, ਯੁੱਧ ਨਸ਼ਿਆਂ ਦੇ ਵਿਰੁੱਧ।
ਕਾਨੂੰਨ ਵਿਵਸਥਾ ਕਿਵੇਂ ਦੇਖਦੇ ਹੋ?
ਕਾਨੂੰਨ ਦਾ ਰਾਜ ਤਾਂ ਮੈਂ ਦੱਸ ਹੀ ਦਿੱਤਾ ਕਿ ਇਹ ਸਰਕਾਰ ਨਾ ਕਾਨੂੰਨ ਦਾ ਰਾਜ ਦੇ ਪਾ ਰਹੀ ਹੈ ਔਰ ਨਾ ਹੀ ਪੰਜਾਬ ਦੇ ਕਿਸਾਨ ਦੇ ਲਈ ਇਹਨੂੰ ਕੁਝ ਕੀਤਾ, ਨਾ ਵਪਾਰੀ ਲਈ ਕੁਝ ਕੀਤਾ। ਕੇਵਲ ਇੱਕੋ ਹੀ ਕੰਮ ਕੀਤਾ, ਵਿਗਿਆਪਨ।
ਅਸ਼ਵਨੀ ਜੀ, ਬੰ- ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ, ਬੰਦੀ ਸਿੰਘਾਂ ਦੀ ਰਿਹਾਈ?
ਅੱਛਾ, ਰੈਲੀ ਕਿਹਦੀ ਚਾਹਨਾ ਹੋਏਗੀ ਜੀ?
ਪ੍ਰੋਫੈਸਰ ਭੁੱਲਰ ਦੀ ਦਿੱਲੀ ਵਿੱਚ ਜਿਹੜੀ ਅਰਜ਼ੀ ਸੀ ਰਿਹਾਈ ਦੀ, ਉਹ ਖਾਰਜ ਕਰ ਦਿੱਤੀ ਹੈ ਦਿੱਲੀ ਸਰਕਾਰ ਨੇ।
ਕਿਹਦੀ? ਇਹਨਾਂ ਨਹੀਂ, ਦੇਖੋ, ਬਹੁਤ ਸਾਰੇ ਮਾਮਲੇ ਸੰਵਿਧਾਨਿਕ ਔਰ ਕੋਰਟ ਦੇ ਮਾਮਲੇ ਨੇ।
ਉਸ ਬਾਰੇ ਕੀ ਕਹੋਗੇ ਪ੍ਰੋਫੈਸਰ ਭੁੱਲਰ?
ਕੋਰਟ ਦੇ ਮਾਮਲਿਆਂ ਦੇ ਅੰਦਰ ਕਾਨੂੰਨ ਨੂੰ ਆਪਣਾ ਕੰਮ ਕਰਨ ਦੇਣਾ ਚਾਹੀਦਾ।
Thank you.